ਦਿੱਤਾ ਸੀਗਾ। ਪ੍ਰਸ਼ਨ ਸੂਚੀ ਦੇ ਵਿਸਥਾਪਿਤ ਜਵਾਬ ਲਈ ਸਮਾਂ ਚਾਹੀਦਾ ਹੈ ਤੇ ਇੰਨੀ ਜਲਦੀ ਦੁਬਾਰਾ ਸੰਮਨ ਕਰਨ ਦਾ ਮਕਸਦ ਸਮਝ ਨਹੀਂ ਆਂਦਾ। ਬਿਕਰਮ ਮਜੀਠੀਆ ਨੇ ਕਿਹਾ ਹੈ ਕਿ ਇਸ ਕੇਸ 'ਚ 1 ਸਾਲ ਤੱਕ ਮੈਨੂੰ ਕੋਈ ਸਵਾਲ ਨਹੀਂ ਕੀਤਾ ਗਿਆ। ਹੁਣ ਮੈਂ ਦੇਖਦਾ ਹਾਂ ਕਿ ਅਚਾਨਕ ਜਾਂਚ ਤੇਜ਼ ਕੀਤੀ ਗਈ ਹੈ। 18 ਤਰੀਕ ਨੂੰ ਮੈਨੂੰ ਕੋਈ ਨਵਾਂ ਸਵਾਲ ਨਹੀਂ ਕੀਤਾ ਗਿਆ। ਬਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ ਹੈ ਕਿ ਕੋਈ ਅਜਿਹਾ ਕਾਰਨ ਜੋ ਮਾਮਲੇ ਦੀ ਐਮਰਜੈਂਸੀ ਨੂੰ ਜਾਇਜ਼ ਠਹਿਰਾਵੇ, ਡਰ ਹੈ ਕਿ ਮੈਨੂੰ ਕਿਸੇ ਝੂਠੇ ਕੇਸ 'ਚ ਗਲਤ ਤਰੀਕੇ ਨਾਲ ਫਸਾਇਆ ਜਾ ਸਕਦਾ ਹੈ। ਇਸ ਵਿਚਾਲੇ ਮਜੀਠੀਆ ਨੇ ਡੀਜੀਪੀ ਪੰਜਾਬ ਨੂੰ ਵੀ ਚਿੱਠੀ ਲਿਖੀ ਹੈ ਤੇ ਇਸ ਤੋਂ ਪਹਿਲਾਂ ਦੱਸ ਦਈਏ ਕਿ ਮਜੀਠੀਆ ਨੇ 26 ਤਰੀਕ ਨੂੰ ਵੀ ਚਿੱਠੀ ਲਿਖ ਕੇ 4 ਹਫ਼ਤੇ ਦਾ ਸਮਾਂ ਮੰਗਿਆ ਸੀਗਾ, ਪਰ SIT ਦੇ ਵੱਲੋਂ ਮਜੀਠੀਆ ਨੂੰ 27 ਦਸੰਬਰ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਸੀਗੇ, ਪਰ ਮਜੀਠੀਆ 27 ਤਰੀਕ ਨੂੰ ਪੇਸ਼ ਨਹੀਂ ਹੋਏ ਤੇ ਹੁਣ ਫਿਰ ਤੋਂ 30 ਤਰੀਕ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਨੇ, ਜਿਸ ਤੇ ਮਜੀਠੀਆ ਨੇ ਮੁੜ ਚਿੱਠੀ ਲਿਖ ਕੇ 1 ਮਹੀਨੇ ਦਾ ਹੋਰ ਸਮਾਂ ਮੰਗਿਆ। ਹੁਣ ਗੱਲ ਕਰਾਂਗੇ SYL ਦੇ ਮੁੱਦੇ ਦੀ। SYL ਤੇ ਪੰਜਾਬ ਤੇ ਹਰਿਆਣਾ ਦਾ ਪੁਰਾਣਾ ਸਟੈਂਡ ਲਗਾਤਾਰ ਬਰਕਰਾਰ ਹੈ। ਕੇਂਦਰ ਜਲ ਸ਼ਕਤੀ ਮੰਤਰੀ ਗਜੇਂਦਰ ਸ਼ੇਖਾਵਤ ਦੀ ਅਗਵਾਈ 'ਚ ਮੀਟਿੰਗ ਹੋਈ, ਤੀਜੀ ਮੀਟਿੰਗ ਸੀਗੀ, ਬੇਸਿੱਟਾ ਰਹੀ। ਦੱਸਦੇ ਕਿ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚ ਸਕੀ ਗੱਲ ਤੇ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਆਪਣੇ ਪੁਰਾਣੇ ਸਟੈਂਡ ਤੇ ਖੜੇ ਹਾਂ, ਸਾਡੇ ਕੋਲ ਕਿਸੇ ਨੂੰ ਦੇਣ ਲਈ ਪਾਣੀ ਨਹੀਂ ਹੈ। ਸਤਲੁਜ ਦਰਿਆ ਤਾਂ ਹੁਣ ਨਾਲਾ ਬਣ ਗਿਆ ਹੈ। ਸੀਐਮ ਨੇ ਕਿਹਾ ਕਿ ਕੇਂਦਰੀ ਮੰਤਰੀ ਨੇ ਵੀ ਮੰਨਿਆ ਹੈ ਕਿ ਪੰਜਾਬ ਡਾਰਕ ਜ਼ੋਨ 'ਚ ਚਲਾ ਗਿਆ ਹੈ। ਪੰਜਾਬ ਦਾ 70% ਹਿੱਸਾ ਡਾਰਕ ਜ਼ੋਨ 'ਚ ਚਲਾ ਗਿਆ ਹੈ। ਜਦੋਂ ਪਾਣੀ ਹੀ ਨਹੀਂ ਤਾਂ ਫਿਰ ਨਹਿਰ ਦਾ ਕੀ ਕਰਨਾ ਹੈ? ਇਸ ਵਿਚਾਲੇ ਪੰਜਾਬ ਦਾ ਪਾਣੀ ਪਾਕਿਸਤਾਨ ਨੂੰ ਨਹੀਂ ਜਾ ਰਿਹਾ। ਸੀਐਮ ਨੇ ਕਿਹਾ ਕਿ ਪੰਜਾਬ ਆਪਣਾ ਪਾਣੀ ਵਰਤ ਰਿਹਾ ਹੈ ਤੇ ਅਸੀਂ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਵਿਚਾਲੇ ਦੱਸਦੇ ਕਿ 4 ਤਰੀਕ ਨੂੰ ਅਸੀਂ ਕੋਰਟ 'ਚ ਜਵਾਬ ਦੇਵਾਂਗੇ, ਆ ਸੀਐਮ ਭਗਵੰਤ ਮਾਨ ਨੇ ਕਿਹਾ। ਇਸ ਵਿਚਾਲੇ ਹਰਿਆਣਾ ਦੇ ਸੀਐਮ ਨੇ ਵੀ SYL ਤੇ ਆਪਣਾ ਪੱਖ ਰੱਖਿਆ। ਇਸ ਦੇ ਵਿਚਾਲੇ ਮਨੋਹਰ ਲਾਲ ਨੇ ਕਿਹਾ ਕਿ ਚੰਗੇ ਮਾਹੌਲ 'ਚ ਮੀਟਿੰਗ ਹੋਈ, ਪਰ ਮਾਨ ਨੇ ਕੀ ਮੰਨਦੇ ਹੀ ਨਹੀਂ ਨੇ। ਸਾਡੇ ਲਈ ਪਾਣੀ ਤੇ ਨਹਿਰ ਵੱਖੋ-ਵੱਖ ਮੁੱਦੇ ਨੇ। ਸੁਪਰੀਮ ਕੋਰਟ ਨੇ ਨਹਿਰ ਬਣਾਉਣ ਲਈ ਕਿਹਾ ਹੈ, ਐਗਰੀਮੈਂਟ ਮੁਤਾਬਿਕ ਪਾਣੀ ਮਿਲੇ। ਤੇ ਕੱਲ ਮੀਟਿੰਗ ਹੋਈ ਸੀਗੀ ਸੈਕਟਰ 17 ਚੰਡੀਗੜ੍ਹ ਹੋਟਲ ਤਾਜ 'ਚ ਮੀਟਿੰਗ ਹੋਈ ਸੀਗੀ, ਪਰ ਅੱਜ ਮੀਟਿੰਗ ਸੀਗੀ ਆਪ ਬੇਸਿੱਟਾ ਰਹੀ ਹੈ ਤੇ ਆਉਣ ਵਾਲੀ ਅਗਲੇ ਸਾਲ ਦੀ 4 ਜਨਵਰੀ ਨੂੰ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ 'ਚ ਅਹਿਮ ਸੁਣਵਾਈ ਹੋਏਗੀ।
ਬਤੌਰ ਮੁੱਖ ਮੰਤਰੀ ਕਹਿ ਰਿਹਾ ਕਿ ਸਾਡੇ ਕੋਲੇ ਪਾਣੀ ਹੈ ਨਹੀਂ ਤੇ ਅਸੀਂ ਕੇਂਦਰੀ ਜਲ ਸ਼ਕਤੀ ਮੰਤਰੀ ਜੀ ਨੂੰ ਇਸ ਗੱਲ ਤੋਂ ਅਵਗਤ ਕਰਾਤਾ, ਇਸ ਗੱਲ ਤੋਂ ਜਾਣੂ ਕਰਾਤਾ। ਬਾਕੀ ਅੱਗੇ 4 ਜਨਵਰੀ ਨੂੰ ਸਾਨੂੰ ਮਾਨਯੋਗ ਕੋਰਟ ਦੇ ਵਿੱਚ ਅਸੀਂ ਆਪਣੇ ਐਵੀਡੈਂਸ ਰੱਖਾਂਗੇ।
एक डिस्कशन जो हुआ है उसमें यही है कि अगली बार सुप्रीम कोर्ट में कोई पॉजिटिव इस नाते से कोई स्टैंड लेकर के, और जैसा सुप्रीम कोर्ट ने कहा कि एग्जीक्यूशन का ये विषय है, जो सुप्रीम कोर्ट ने ऑर्डर दिया कि SYL का निर्माण होना चाहिए, तो बात बड़े मनोहर माहौल में हुई लेकिन अभी मान है कि मान नहीं रहे हैं, फिर भी उन्होंने कहा कि हम पॉजिटिवली सोच करके और कोई ना कोई एक एफिडेविट देने की बात जो कही गई है।
ਪਰ ਉਹ ਸਾਡੇ ਕੋਲੇ ਪਾਣੀ ਹੈ ਨਹੀਂ।
सर, हरियाणा के सीएम का, सर, सीएम हरियाणा का कहना है कि पानी इशू नहीं है, नहर का निर्माण इशू है इस वक्त उनके सामने।
तो ਨਹਿਰ ਦੇ ਵਿੱਚ ਕੀ ਪਾਉਂਗੇ ਫਿਰ?
सर, वो बाद में डिसाइड हो सकता है।
ਅੱਛਾ, ਅਗਰ ਪਾਣੀ ਹੈ ਨਹੀਂ, ਨਹਿਰ ਕਿਵੇਂ ਬਣਾ ਦਾਂਗੇ ਜੀ?
ट्रिब्यूनल से हरियाणा के सीएम का कहना है।
ਲੇਕਿਨ ਸੁਪਰ ਉਹ ਆਪਾਂ ਖੜੇ ਆ ਇੱਥੋਂ ਦੀ ਨਹਿਰ ਬਣਾ ਦਈਏ ਵੀ ਬਾਅਦ ਚ ਦੇਖਾਂਗੇ, ਇਹ ਥੋੜੀ ਹੁੰਦਾ।
जी
कि वो दो विषयों को जोड़ करके चल रहे हैं कि नहर बनाना और पानी है कि नहीं है। हम दोनों विषयों को अलग अलग करके बात कर रहे हैं कि नहर बनाना चूंकि एक सुप्रीम कोर्ट का वर्डिक्ट आ चुका है और सुप्रीम कोर्ट भी बार बार यही कह रहा है कि उसको इसके साथ लिंक नहीं करना है। पानी जितना है, जो फैसला हुआ हुआ है, उसके हिसाब से प्रो रेटा ही पानी जो मिलेगा। अब
सर, हरियाणा।
ਹਾਂ, ਹੜ੍ਹ ਜਦੋਂ ਆਏ ਸੀ ਉਦੋਂ ਅਸੀਂ ਪੁੱਛਿਆ ਸੀ ਇਹਨਾਂ ਨੂੰ ਕਿ ਹੁਣ ਚਾਹੀਦਾ ਪਾਣੀ, ਕਹਿੰਦੇ ਨਹੀਂ, ਤਾਂ ਫਿਰ ਡੁੱਬਣ ਨੂੰ ਥੋੜੀ ਰੱਖਿਆ ਸੀ।
देखिए, ये एक बहुत हल्का बयान है, इसके ऊपर गंभीरता नहीं दिखानी चाहिए। बाढ़ के समय बाढ़ आती है, सूखे के समय सूखा होता है।
ਇੱਕ ਬੂੰਦ ਪਾਕਿਸਤਾਨ ਨੂੰ ਨਹੀਂ ਜਾਂਦੀ ਜੀ, ਇੱਕ ਬੂੰਦ ਜੇ ਜਾਂਦੀ ਹੈ ਪਾਕਿਸਤਾਨ ਨੂੰ ਤਾਂ 5 AF 5 MAF ਜਿਹੜਾ ਚਨਾਬ ਤੋਂ ਰਾਵੀ ਨੂੰ ਆਉਣਾ ਸੀ, ਉਹ ਸਾਰਾ ਪਾਕਿਸਤਾਨ ਨੂੰ ਜਾਂਦਾ ਚਨਾਬ ਤੋਂ ਜੀ, ਠੀਕ ਹੈ ਨਾ? ਪਾਕ ਇੰਡੀਆ ਵੱਲੋਂ ਹਾਂ, ਹੜ੍ਹ ਜਦੋਂ ਆਏ ਸੀ ਉਦੋਂ ਅਸੀਂ ਪੁੱਛਿਆ ਸੀ ਇਹਨਾਂ ਨੂੰ ਕਿ ਹੁਣ ਚਾਹੀਦਾ ਪਾਣੀ, ਕਹਿੰਦੇ ਨਹੀਂ, ਤਾਂ ਫਿਰ ਡੁੱਬਣ ਨੂੰ ਥੋੜੀ ਰੱਖਿਆ ਸੀ। ਉਦੋਂ ਥੋੜਾ ਬਹੁਤ ਹਰੀਕੇ ਪੱਤਨ ਤੋਂ ਅਸੀਂ ਪਾਕਿਸਤਾਨ ਨੂੰ ਛੱਡਿਆ, ਪਰ ਪੰਜਾਬ ਆਪਣੇ ਹਿੱਸੇ ਦਾ ਪਾਣੀ ਵਰਤੂਗਾ।
पाकिस्तान को जो पानी जाता है, पंजाब ने स्वयं माना है कि हरिके डैम के ऊपर उस पानी को वो डाइवर्ट करके पंजाब में उपयोग करेंगे। इसका अर्थ जो हरियाणा की बात है कि ये पानी जो जा रहा पाकिस्तान को, तो पानी हरियाणा को ना दे करके पाकिस्तान को आज तक बहने दिया गया, जो कि आज वो स्वयं स्वीकार कर रहे हैं कि पानी जो है पाकिस्तान को जाता है। तो हमारा तो ये कहना है कि पाकिस्तान को नहीं जा रहा, पंजाब उपयोग करे, हरियाणा उपयोग करे, आपस में बैठ।
ਲਾਲਜੀਤ ਸਿੰਘ ਭੁੱਲਰ ਦੇ ਬਿਆਨ ਤੇ ਹਰਿਆਣਾ ਦੇ ਸੀਐਮ ਮਨੋਹਰ ਲਾਲ ਖੱਟਰ ਨੇ ਕਿਹਾ ਹੈ ਕਿ ਵੱਡੀ ਸੋਚ ਤੇ ਕੋਈ ਇਤਰਾਜ਼ ਨਹੀਂ, ਸਾਰਾ ਦੇਸ਼ ਹੀ ਇੱਕ ਹੈ, ਪੰਜਾਬ ਇਕੱਠਾ ਹੋਵੇ ਤਾਂ ਕੋਈ ਦਿੱਕਤ ਨਹੀਂ ਹੈ, ਬੈਠ ਕੇ ਵਿਧੀ ਵਿਧਾਨ ਬਣਾ ਲੈਂਦੇ ਹਾਂ। ਦੱਸਦੇ ਕਿ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਮਹਾਪੰਜਾਬ ਬਣਾਉਣ ਦਾ ਸੁਝਾਅ ਦਿੱਤਾ ਸੀਗਾ ਤੇ ਉਸ ਤੇ ਹੁਣ ਸੀਐਮ ਹਰਿਆਣਾ ਦੇ ਮਨੋਹਰ ਲਾਲ ਖੱਟਰ ਨੇ ਕਿਹਾ ਹੈ ਕਿ ਵੱਡੀ ਸੋਚ ਤੇ ਕੋਈ ਇਤਰਾਜ਼ ਨਹੀਂ ਹੈ, ਸਾਰਾ ਦੇਸ਼ ਹੀ ਇੱਕ ਹੈ, ਪੰਜਾਬ ਇਕੱਠਾ ਹੋਵੇ ਤਾਂ ਕੋਈ ਦਿੱਕਤ ਨਹੀਂ ਹੈ, ਬੈਠ ਕੇ ਵਿਧੀ ਵਿਧਾਨ ਅਸੀਂ ਬਣਾ ਲੈਂਦੇ ਹਾਂ।
एक बार फिर से बयान आया है, उन्होंने कहा है कि संयुक्त पंजाब कर देना चाहिए, हरियाणा, हिमाचल, चंडीगढ़, पंजाब, इन सबको संयुक्त कर देना चाहिए, पानी का झंझट खत्म हो जाएगा।
चलो अच्छा है, उनकी जो उनकी सोच है वो एक बड़ी सोच है, उस बड़ी सोच में कहीं कोई आपत्ति नहीं है। सारा देश भी एक है और अगर फिर से पंजाब एक होता तो किसी को आपत्ति नहीं है, बैठ करके मोडेलिटीज तय कर लेंगे।
जे जो बंटवारा हुआ है उसको खत्म कर दो। जे तो सेंटर को चाहिए हिमाचल भी हमें दे दे, हरियाणा भी, पंजाब एक हो जाए, चंडीगढ़ भी एक हो जाए, सारा एक। देखिए महापंजाब था ना पहले, जब एक ही मुख्यमंत्री बनता था, हिमाचल हरियाणा पंजाब एक था, चंडीगढ़ भी एक था। मैं तो बोलता हूं सेंटर सरकार को करना चाहिए हिमाचल हरियाणा एक करके पंजाब बना दे, बड़ी स्टेट बन जाए और हरियाणा वाले भी खुश हो जाएंगे। पंजाब अच्छा ना भाइयों, पंजाब बन जाए तो अच्छा, हमारी टौर बन जाएगी। पंजाबी तो अब पहले पंजाबी थे, हरियाणा तो ये सेंटर सरकार ने हमारा बंटवारा कर दिया। हम तो कहते हैं हरियाणा आ ही पंजाब में जाए तो फिर सारा कुछ ही हो जाएगा।
ਪੰਜਾਬ 'ਚ ਝਾਕੀ ਵਾਲੀ ਸਿਆਸਤ ਲਗਾਤਾਰ ਜਾਰੀ ਹੈ। ਮੁੱਖ ਮੰਤਰੀ ਦੇ ਇਲਜ਼ਾਮਾਂ ਤੇ ਬਾਅਦ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਸਾਹਮਣੇ ਆਏ ਨੇ। ਝਾਕੀ ਰੱਦ ਹੋਣ ਦੇ ਪਿੱਛੇ ਦੀ ਵਜ੍ਹਾ ਥੀਮ ਸਹੀ ਨਾ ਹੋਣ ਨੂੰ ਦੱਸਿਆ ਤੇ ਇੱਥੋਂ ਤੱਕ ਦਾਅਵਾ ਕਰ ਦਿੱਤਾ ਕਿ ਝਾਕੀ ਦੇ ਅੱਗੇ ਸੀਐਮ ਤੇ ਕੇਜਰੀਵਾਲ ਦੀ ਫੋਟੋ ਲਾਈ ਗਈ ਸੀਗੀ। ਤਾਂ ਉਧਰ ਅਕਾਲੀ ਦਲ ਦੇ ਪ੍ਰਧਾਨ ਮੰਤਰੀ ਨੂੰ ਸਾਰੇ ਮਾਮਲੇ 'ਚ ਦਖਲ ਦੇਣ ਦੀ ਅਪੀਲ ਕੀਤੀ।
ਸਾਡੀਆਂ ਸ਼ਰਧਾਂਜਲੀਆਂ ਤੇ ਜਾਂ ਸਾਡੇ ਜ਼ਖਮਾਂ ਤੇ ਨਮਕ ਛਿੜਕਦੇ। ਇਸ ਸਾਲ ਵੀ ਸਾਡੇ ਪੰਜਾਬ ਦੀ ਕੋਈ ਝਾਕੀ ਨਹੀਂ। ਸਾਡੇ ਨਾਲ ਤੁਸੀਂ ਮਜ਼ਾਕ ਕਰਦੇ ਹੋ।
ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਬਿਆਨ ਬੁੱਧਵਾਰ ਦਾ ਹੈ, ਪਰ ਇਸ ਵੱਡੇ ਹਮਲੇ ਤੇ ਵੀਰਵਾਰ ਨੂੰ ਵੀ ਸਿਆਸੀ ਝਾਕੀ ਨਿਕਲਦੀ ਹੋਈ ਨਜ਼ਰ ਆਈ, ਜਦੋਂ ਮੁੱਖ ਮੰਤਰੀ ਨੇ ਕੇਂਦਰ ਤੇ ਵੱਡਾ ਹਮਲਾ ਬੋਲਿਆ, ਪੰਜਾਬ ਦੀ ਝਾਕੀ ਨੂੰ ਗਣਤੰਤਰ ਦਿਹਾੜੇ ਦੀ ਪਰੇਡ ਦੇ ਵਿੱਚ ਜਗ੍ਹਾ ਨਾ ਮਿਲਣ ਦੇ ਇਲਜ਼ਾਮ ਲਗਾਏ, ਤਾਂ ਕੇਂਦਰ ਦੇ ਬਚਾਅ 'ਚ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਮੋਰਚਾ ਸੰਭਾਲਿਆ। ਨਾ ਸਿਰਫ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਝਾਕੀ ਨੂੰ ਜਗ੍ਹਾ ਨਾ ਮਿਲਣ ਦੀ ਵਜ੍ਹਾ ਵੀ ਦੱਸ ਦਿੱਤੀ। ਸੁਨੀਲ ਜਾਖੜ ਦੇ ਮੁਤਾਬਿਕ ਝਾਕੀ ਲਈ ਥੀਮ ਸਹੀ ਨਹੀਂ ਸੀ ਤੇ ਇੱਥੋਂ ਤੱਕ ਦਾਅਵਾ ਕਰ ਦਿੱਤਾ ਕਿ ਝਾਕੀ ਦੇ ਅੱਗੇ ਸੀਐਮ ਤੇ ਕੇਜਰੀਵਾਲ ਦੀ ਫੋਟੋ ਲਾਈ ਗਈ ਸੀ। ਤਾਂ ਅੱਗੋਂ ਉਸੇ ਹੀ ਲਹਿਜ਼ੇ ਦੇ ਵਿੱਚ ਆਪ ਨੇ ਵੀ ਪਲਟਵਾਰ ਕੀਤਾ।
ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਗਈ, ਉਹ ਝਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ। ਰਿਜੈਕਟ ਹੋ ਗਈ, ਉੱਥੋਂ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ ਹੋ? ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ 'ਚ ਐਡ ਕਰੋ, ਇਹਦੀ ਥੀਮ ਜਿਹੜੀ ਹੈ, improve this theme, improve the presentation, ਇਹਨੂੰ ਕੋਈ ਸੁਧਾਰੋ ਇਹਦੇ। ਉਸ ਚੱਕਰ 'ਚ ਇਹਨਾਂ ਨੇ ਆਪਣੀਆਂ ਫੋਟੋਆਂ ਲਾ ਕੇ ਝਾਂਕੀ ਬਣਾ ਰਹੇ ਸੀਗੇ। ਝਾਂਕੀ ਨਹੀਂ ਕੱਢਣੀ, ਮੈਂ ਸਮਝਦਾ ਵੀ ਉਹਨਾਂ ਨੇ ਪੰਜਾਬ ਦਾ ਜਲੂਸ ਕੱਢਣ ਤੋਂ ਰੋਕਿਆ ਇਹਨਾਂ ਨੂੰ।
ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦਾ ਜਲੂਸ ਨਿਕਲ ਜਾਣਾ ਸੀ, ਕਿ ਕਰਤਾਰ ਸਿੰਘ ਸਰਾਭੇ ਨਾਲ ਪੰਜਾਬ ਦਾ ਜਲੂਸ ਨਿਕਲਦਾ ਹੈ, ਸ਼ਹੀਦ ਆਜਮ ਭਗਤ ਸਿੰਘ ਨਾਲ ਦੇਸ਼ ਦਾ ਜਲੂਸ ਨਿਕਲਦਾ ਹੈ। ਜਲੂਸ ਨਿਕਲਦਾ ਹੈ ਤੇ ਜਾਖੜ ਸਾਹਿਬ ਮਾਫੀ ਵੀਰ ਨਾਲ ਨਿਕਲਦਾ ਹੈ, ਜਿਹੜੀ ਤੁਹਾਡੀ ਪਾਰਟੀ ਦਾ ਆਈਕਨ ਹੈ। ਤੁਹਾਡੀ ਪਾਰਟੀ ਵੀਰ ਸਾਵਰਕਰ ਮਾਫੀ ਵੀਰ ਨੂੰ ਆਪਣਾ ਆਈਕਨ ਮੰਨਦੀ ਹੈ। ਤੁਹਾਨੂੰ ਤੇ ਨਫ਼ਰਤ ਹੋਣੀ ਹੈ ਸਰਾਭੇ ਤੋਂ, ਤੁਹਾਨੂੰ ਨਫ਼ਰਤ ਹੋਣੀ ਹੈ ਭਗਤ ਸਿੰਘ ਤੋਂ।
ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੂਰੇ ਮਾਮਲੇ 'ਚ ਪ੍ਰਧਾਨ ਮੰਤਰੀ ਦੇ ਦਖਲ ਦੀ ਮੰਗ ਕੀਤੀ ਹੈ। ਸੁਖਬੀਰ ਸਿੰਘ ਬਾਦਲ ਨੇ ਟਵੀਟ ਕਰਦੇ ਲਿਖਿਆ ਕਿ ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਪੁਰਜ਼ੋਰ ਅਪੀਲ ਕਰਦਾ ਹਾਂ, ਉਹ ਪੰਜਾਬ ਨੂੰ ਰਿਪਬਲਿਕ ਡੇ ਪਰੇਡ ਦੇ ਵਿੱਚੋਂ ਬਾਹਰ ਕਰਕੇ ਪੰਜਾਬ ਅਤੇ ਪੰਜਾਬੀਆਂ ਦੇ ਨਾਲ ਵਿਤਕਰੇ ਵਿਰੁੱਧ ਦਖਲ ਦੇਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸਰਦਾਰ ਕਰਤਾਰ ਸਿੰਘ ਸਰਾਭਾ, ਸਰਦਾਰ ਊਧਮ ਸਿੰਘ, ਲਾਲਾ ਲਾਜਪਤ ਰਾਏ ਵਰਗੇ ਮਹਾਨ ਗੁਰੂ ਸਾਹਿਬਾਨ, ਸਾਹਿਬਜ਼ਾਦਿਆਂ ਤੇ ਆਜ਼ਾਦੀ ਸੰਗਰਾਮ ਦੇ ਅਣਗਿਣਤ ਨਾਇਕਾਂ ਤੇ ਸ਼ਹੀਦਾਂ ਦੀ ਵਿਰਾਸਤ ਨੂੰ ਉਜਾਗਰ ਕੀਤੇ ਬਿਨਾਂ ਕੋਈ ਵੀ ਕੌਮੀ ਸਮਾਗਮ ਕਿਵੇਂ ਸੰਪੂਰਨ ਮੰਨਿਆ ਜਾ ਸਕਦਾ ਹੈ? ਸ਼ਹੀਦਾਂ ਦੀ ਧਰਤੀ ਨਾਲ ਹੋਣ ਵਾਲੀ ਬੇਇਨਸਾਫੀ ਦੇ ਲਈ ਕੌਣ ਜਵਾਬਦੇਹ ਹੈ?
ਜ਼ਿਕਰਯੋਗ ਹੈ ਕਿ ਬੁੱਧਵਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਬਕਾਇਦਾ ਪੰਜਾਬ ਭਵਨ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਝਾਕੀ ਲਈ ਭੇਜੇ ਤਿੰਨ ਵੱਖ-ਵੱਖ ਡਿਜ਼ਾਈਨ ਵੀ ਵਿਖਾਏ ਗਏ ਤੇ ਪੰਜਾਬ ਦੇ ਨਾਲ ਵਿਤਕਰਾ ਕਰਨ ਦੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਪੰਜਾਬ ਦੀ ਝਾਕੀ ਨੂੰ ਪਰੇਡ ਦੇ ਵਿੱਚ ਜਗ੍ਹਾ ਨਹੀਂ ਦਿੱਤੀ ਗਈ। ਹਾਲਾਂਕਿ ਬੀਜੇਪੀ ਥੀਮ ਸਹੀ ਨਾ ਹੋਣ ਨੂੰ ਝਾਕੀ ਰੱਦ ਹੋਣ ਦਾ ਕਾਰਨ ਦੱਸ ਰਹੀ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, news18 Punjab.